ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਲਖਨਪਾਲ ਧਨੀ ਪਿੰਡ ਵਿਖੇ ਚਾਰ ਸਾਹਿਬਜ਼ਾਦਾ ਅਤੇ ਸਮੂਹ ਸ਼ਹੀਦਾਂ ਨੂੰ ਸਮਰਪਿਤ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੱਤਵਾਂ ਅੱਖਾਂ ਦਾ ਮੁਫਤ ਕੈਂਪ ਅਤੇ ਜਨਰਲ ਚੈੱਕਅਪ ਕੈਂਪ ਸ਼ੀਤਲਾ ਮਾਤਾ ਮੰਦਿਰ ਲਖਨਪਾਲ ਵਿਖੇ ਗੁਰਦੁਆਰਾ ਸਿੰਘ ਸਭਾ ਪ੍ਰਬੰਧਕ ਕਮੇਟੀ, ਗ੍ਰਾਮ ਪੰਚਾਇਤ ਅਤੇ ਸਮੂਹ ਸਾਧ ਸੰਗਤ ਧਨੀ ਪਿੰਡ ਲਖਨਪਾਲ ਅਤੇ ਰਸ਼ਪਾਲ ਸਿੰਘ ਕੁੰਨਰ ਕੈਨੇਡਾ, ਪਰਮਿੰਦਰਪਾਲ ਲਖਨਪਾਲ ਯੂਕੇ, ਗੁਰਮੀਤ ਸਿੰਘ ਸੋਢੀ ਯੂਕੇ, ਅਮਰਜੀਤ ਸਿੰਘ ਬਾਰੀਆ ਯੂਐਸਏ, ਬਿੰਦਰ ਕੁੰਨਰ ਯੂਕੇ, ਗੁਰਦਿਆਲ ਸਿੰਘ ਕੈਨੇਡਾ ਦੇ ਆਰਥਿਕ ਸਹਿਯੋਗ ਨਾਲ ਲਗਾਇਆ ਗਿਆ। ਆਲੇ ਦੁਆਲੇ ਦੇ ਪਿੰਡਾਂ ਦੇ ਵਸਨੀਕਾਂ ਨੇ ਵੱਧ ਚੜ੍ਹ ਕੇ ਇਸ ਕੈਂਪ ਦਾ ਲਾਹਾ ਲਿਆ। ਇਸ ਮੌਕੇ ਡਾਕਟਰ ਰਾਜਨ ਆਈ ਕੇਅਰ ਅੱਖਾਂ ਦਾ ਹਸਪਤਾਲ ਫਗਵਾੜਾ ਦੀ ਮਾਹਰ ਟੀਮ ਵੱਲੋਂ ਮਰੀਜ਼ਾਂ ਦੀ ਅੱਖਾਂ ਦਾ ਚੈੱਕਅਪ ਕਰ ਦਵਾਈਆਂ ਅਤੇ ਐਨਕਾਂ ਦਿੱਤੀਆਂ ਗਈਆਂ ਅਤੇ ਲੋੜਵੰਦਾਂ ਨੂੰ ਆਪਰੇਸ਼ਨ ਲਈ ਵੀ ਚੁਣਿਆ ਗਿਆ ਅਤੇ ਜਿਨ੍ਹਾਂ ਦਾ ਲੈਂਜ਼ ਡਾਕਟਰ ਰਾਜਨ ਕੇਅਰ ਹਸਪਤਾਲ ਫਗਵਾੜਾ ਵਿਖੇ ਮੁਫਤ ਪਾਏ ਜਾਣਗੇ। ਇਸ ਮੌਕੇ ਤੇ ਸਰਪੰਚ ਲਖਨਪਾਲ ਕਸ਼ਮੀਰ ਚੰਦ, ਸੂਬੇਦਾਰ ਮੇਜਰ ਜਤਿੰਦਰ ਕੁਮਾਰ, ਇੰਦਰਪਾਲ ਕਾਲਾ, ਪੰਡਿਤ ਵਰਿੰਦਰ ਕੁਮਾਰ, ਡਾਕਟਰ ਐਨ.ਕੇ. ਸ਼ਰਮਾ, ਪੰਚ ਰਾਮਪਾਲ ਪਾਲਾ, ਪੰਚ ਰਾਜਕੁਮਾਰ ਰਾਜੂ, ਪੰਚ ਬਲਵੀਰ ਰਾਮ, ਪੰਚ ਸੁਰਿੰਦਰਪਾਲ ਸ਼ਿੰਦਾ, ਪੰਚ ਅਸ਼ੋਕ ਕੁਮਾਰ, ਰਜਿੰਦਰ ਕੁਮਾਰ, ਕੇਵਲ ਸਿੰਘ ਢੇਰਾ, ਸੈਕਟਰੀ ਗੁਰਦੁਆਰਾ ਸਿੰਘ ਸਭਾ, ਸੂਬੇਦਾਰ ਰਜਿੰਦਰ ਕੁਮਾਰ, ਜੋਗਾ ਸਿੰਘ ਕੈਨੇਡਾ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਆਲੇ ਦੁਆਲੇ ਪਿੰਡਾਂ ਦੇ ਵਸਨੀਕ ਹਾਜ਼ਰ ਸਨ। ਪਿੰਡ ਲਖਨਪਾਲ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਈ ਸ਼ਰਮਾ ਦੀ ਰਿਪੋਰਟ।
ਇਹ ਜਿਹੜਾ ਚਾਰ ਸਾਹਿਬਜ਼ਾਦੇ ਤੇ ਸਮੂਹ ਸ਼ਹੀਦ ਸਿੰਘਾਂ ਦੇ ਯਾਦ ਵਿੱਚ ਸੱਤਵਾਂ ਕੈਂਪ ਲਗਾਇਆ ਜਾਂਦਾ ਹੈ ਧਨੀ ਪਿੰਡ ਲਖਨਪਾਲ ਦੀ ਸਮੂਹ ਸਾਧ ਸੰਗਤ ਵੱਲੋਂ ਤੇ NRI ਵੀਰਾਂ ਵੱਲੋਂ ਬੜੀ ਸ਼ਰਧਾ ਪੂਰਵਕ ਲਾਇਆ ਜਾਂਦਾ ਹੈ। ਅੱਜ ਤਕਰੀਬਨ 6 650 OPD ਹੋ ਜਾਣੀ ਹੈ ਤੇ 100 ਤੋਂ ਉੱਪਰ ਜਿਹੜੇ ਉਹ ਲੈਂਜ ਪਾਏ ਜਾਣੇ ਆ ਫ੍ਰੀ ਲੋਕਾਂ ਦੇ। ਇਸ ਕੈਂਪ ਦੇ ਵਿੱਚ ਜਿਹੜਾ ਸਭ ਤੋਂ ਪਹਿਲਾ ਯੋਗਦਾਨ ਰਿਹਾ, ਉਹ ਪਰਮਿੰਦਰ ਪੰਮੀ, ਅਸੀਂ ਉਹਨੂੰ ਪੰਮੀ ਸੱਦਦੇ ਹਾਂ, ਯੂਕੇ ਤੋਂ ਹੈਗੇ ਨੇ। ਉਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਕਿਹਾ ਸੀ ਵੀ ਆਪਾਂ ਇਹ ਸ਼ੁਰੂ ਕਰੀਏ। ਸਟਾਰਟ ਉਹਨਾਂ ਨੇ ਕੀਤਾ, ਅਸੀਂ ਫਿਰ ਦੋ ਮੈਂਬਰਾਂ ਨੇ ਸ਼ੁਰੂ ਕੀਤੀ 7 ਸਾਲ ਪਹਿਲਾਂ। ਉਸ ਤੋਂ ਬਾਅਦ ਫਿਰ ਸਾਡੇ ਨਾਲ ਬਾਕੀ NRI ਵੀਰ ਵੀ ਜੁੜਦੇ ਰਹੇ ਤੇ ਪਿੰਡ ਦੇ ਲੋਕ ਵੀ। NRI ਵੀਰ ਆ ਗਏ, ਸੋਢੀ ਸੀ ਮਹਿੰਦਰ ਸਿੰਘ ਦਾ, ਗੁਰਮੀਤ ਸਿੰਘ ਸੋਢੀ, ਉਹ ਵੀ ਯੂਕੇ ਆ, ਉਹਦਾ ਬੜਾ ਯੋਗਦਾਨ ਆ। ਅਮਰਜੀਤ ਬਾਰੀਆ ਮੁੰਡਾ ਹੈਗਾ, ਉਹਦਾ ਬੜਾ ਯੋਗਦਾਨ ਆ। ਫਿਰ ਬਿੰਦਰ ਹੈਗਾ ਕੂਨਰ ਤੋਂ, ਮਤਨੇ ਮਲ ਦੇ ਪੋਤੇ, ਉਹਨਾਂ ਦਾ ਬੜਾ ਯੋਗਦਾਨ ਹੈ ਇਹਦੇ ਕੇਸ ਵਿੱਚ। ਫਿਰ ਸਾਡਾ ਇੱਕ ਫਰੈਂਡ ਆ ਜੋਗਾ ਸਿੰਘ ਬਾਸੀ ਬਾਂਸੀਆਂ ਤੋਂ, ਉਹਨਾਂ ਦਾ ਬੜਾ ਯੋਗਦਾਨ ਰਿਹਾ ਹੈ। ਗੁਰਦਿਆਲ ਸਿੰਘ ਗਿੱਲ ਮੰਗਲ ਸਿੰਘ ਦੇ ਪਰਿਵਾਰ ਵੱਲੋਂ, ਉਹਨਾਂ ਦਾ ਬੜਾ ਯੋਗਦਾਨ ਰਹਿੰਦਾ ਇਸ ਕੈਂਪ ਦੇ ਵਿੱਚ। ਇਸ ਕਰਕੇ ਸਾਰੇ NRI ਵੀਰਾਂ ਦਾ ਤੇ ਸਾਰੇ ਨਗਰ ਨਿਵਾਸੀਆਂ ਦਾ ਤੇ ਲਖਨਪਾਲ ਧਨੀ ਪਿੰਡ ਦੀ ਸਾਰੀ ਸੰਗਤ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਪੰਮੀ ਨੂੰ।
ਕਿਹੜੀ ਟੀਮ ਹੈ ਜਿਹੜੀ ਡਾਕਟਰਾਂ ਦੀ ਇੱਥੇ ਪਹੁੰਚੀ ਹੈ ਜੀ?
ਜਿਹੜੀ ਅੱਜ ਡਾਕਟਰਾਂ ਦੀ ਟੀਮ ਹੈ, ਇਹ ਰਾਜਨ ਆਈ ਕੇਅਰ ਤੋਂ ਅਸੀਂ ਕਰਾਇਆ, ਸੱਤਵਾਂ ਵੀ ਇਹਨਾਂ ਸੱਤੇ ਇਹਨਾਂ ਤੋਂ ਕਰਾਇਆ ਔਰ ਬਹੁਤ ਅੱਛੇ ਡਾਕਟਰ ਆ, ਅੱਛੇ ਤਰੀਕੇ ਨਾਲ ਡੀਲ ਕਰਦੇ ਆ।
ਅੱਜ ਉਹਨਾਂ ਨੇ ਤਕਰੀਬਨ 50 55 ਆਪਰੇਸ਼ਨ ਅੱਜ ਕਰ ਦੇਣੇ ਆ, ਬਾਕੀ 2 ਦਿਨ ਬਾਅਦ, 2 ਦਿਨ ਬਾਅਦ ਉਹਨੂੰ ਵਾਪਸ ਬੁਲਾ ਕੇ ਸਾਰਿਆਂ ਦੇ ਕਰ ਦੇਣੇ ਆ। ਔਰ ਬੜਾ ਸਹਿਯੋਗ ਦੇ ਰਿਹਾ ਸਾਨੂੰ ਰਾਜਨ ਡਾਕਟਰ ਹੁਣੀ ਵੀ ਤੇ ਉਹਨਾਂ ਦੀ ਸਾਰੀ ਟੀਮ ਵੀ ਬਹੁਤ ਅੱਛਾ ਸਾਡਾ ਸਾਥ ਦੇ ਰਹੇ ਆ। ਤੇ ਹੁਣ ਮੈਂ ਸਾਰਿਆਂ ਦਾ ਧੰਨਵਾਦ ਕਰਦਾ, NRI ਵੀਰਾਂ ਦਾ ਵੀ ਤੇ ਖਾਸ ਕਰਕੇ ਰਮਿੰਦਰਪਾਲ ਪੰਮੀ ਲਖਨਪਾਲ ਦਾ, ਜਿਹਨੇ ਸਟਾਰਟ ਕਰਵਾਇਆ ਸੀ। ਮੁੜ ਕੇ ਜਿੰਨਾ ਕਾਫਲਾ ਜੁੜਦਾ ਗਿਆ ਤੇ ਕਾਫਲਾ ਅੱਜ ਮਾਲਕ ਦੀ ਕਿਰਪਾ ਨਾਲ ਬਹੁਤ ਵੱਡਾ ਹੋ ਗਿਆ।
ਅੱਜ ਪਿੰਡ ਧਨੀ ਪਿੰਡ ਤੇ ਲਖਨਪਾਲ ਜਿਹੜੇ ਦੋਨੇ ਮਿਲ ਕੇ ਸੱਤਵਾਂ ਆਈ ਕੇਅਰ ਜਿਹੜਾ ਕੈਂਪ ਲਗਾਇਆ ਗਿਆ, ਉਹਦੇ ਵਿੱਚ ਦੁਨੀਆ ਬਹੁਤ ਹੁੰਮ ਹੁਮਾ ਕੇ ਪਹੁੰਚੀ ਹੈ। ਤੇ ਆ ਭਾਜੀ ਹੁਣਾਂ ਨੇ, ਜਿੱਦਾਂ ਰਛਪਾਲ ਭਾਜੀ ਹੁਣਾਂ ਨੇ ਦੱਸਿਆ ਕਿ ਜਿੱਦਾਂ ਉਹ ਨਾਂ ਲਏ ਆ, ਇਹ ਯੋਗਦਾਨ ਇਹ ਕਰਦੇ ਰਹਿੰਦੇ ਆ। ਜਿਹੜੇ ਨਾਂ ਲਏ ਆ ਭਾਜੀ ਨੇ, ਇਹ ਬਹੁਤ NRI, ਇਹ ਹਮੇਸ਼ਾ ਵੱਡਾ ਵੱਡਾ ਯੋਗਦਾਨ ਕਰਦੇ ਰਹਿੰਦੇ ਆ। ਪਰਮਿੰਦਰ ਪੰਮੀ ਭਾਜੀ ਤਾਂ ਇੰਗਲੈਂਡ ਤੋਂ ਦੇਖੋ ਤਿੰਨ ਚਾਰ ਵਾਰੀ ਫੋਨ ਕਰਕੇ ਆਏ ਆ, ਕਿੱਦਾਂ ਕੀ ਚੱਲ ਰਿਹਾ, ਸਾਰਿਆਂ ਨੂੰ ਵਧੀਆ ਚੈੱਕ ਕਰਾਓ, ਕਿਸੇ ਨੂੰ ਕੋਈ ਰਹਿ ਨਾ ਜਾਵੇ, ਕਿਸੇ ਦਾ ਕੋਈ ਵੀ ਪ੍ਰੋਬਲਮ ਹੈ ਮੈਨੂੰ ਦੱਸੋ। ਤੇ ਫਿਰ ਲੰਗਰ ਪਾਣੀ ਦਾ ਵੀ ਪੂਰਾ ਬੰਦੋਬਸਤ, ਉਹਨਾਂ ਨੇ ਕਿਹਾ ਵੀ ਵਧੀਆ, ਕੋਈ ਬਿਨਾਂ ਲੰਗਰ ਛਕੇ ਨਹੀਂ ਜਾਣਾ ਚਾਹੀਦਾ। ਤੇ ਲੋਕੀ ਵੀ ਬਹੁਤ ਹੁੰਮ ਹੁਮਾ ਕੇ ਪਹੁੰਚੇ ਆ। ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਹੈ। ਇੱਕ ਭਾਜੀ ਹੁਣਾਂ ਨੇ ਅਨਾਉਂਸਮੈਂਟ ਕੀਤੀ ਹੈ, ਉਹਨਾਂ ਨੇ ਮੈਨੂੰ ਪਰਸੋਂ ਫੋਨ ਕਰਕੇ ਕਿਹਾ ਸੀ ਬਈ ਇੱਕ ਸਾਲ ਦੇ ਅੰਦਰ ਕੋਈ ਵੀ ਲਖਨਪਾਲ ਜਾਂ ਧਨੀ ਪਿੰਡ ਦਾ ਕਿਸੇ ਨੂੰ ਵੀ ਕੋਈ ਅੱਖਾਂ ਦੀ ਪ੍ਰੋਬਲਮ ਹੁੰਦੀ ਆ ਜਾਂ ਕੋਈ ਲੈਂਜ ਵੀ ਪਾਉਣਾ ਜਾਂ ਹੋਰ ਵੀ ਆ, ਉਹ ਇੱਕ ਸਾਲ ਤੱਕ ਮੇਰੇ ਵੱਲੋਂ ਫ੍ਰੀ ਹੋਊਗਾ। ਕਿਸੇ ਨੂੰ ਛੋਟੀ ਮੋਟੀ ਵੀ ਤਕਲੀਫ ਹੁੰਦੀ ਆ, ਉਹ ਸਾਰਾ ਪੈਸਾ ਜੋ ਪੇਮੈਂਟ ਹੈ ਮੈਂ ਕਰੂੰਗਾ ਤੇ ਤੁਸੀਂ ਸਾਰਿਆਂ ਨੂੰ ਦੱਸ ਦਿਓ। ਮੈਂ ਤੁਹਾਡੇ ਚੈਨਲ ਦੇ ਰਾਹੀਂ, Doaba Hulchul channel ਦੇ ਰਾਹੀਂ ਇਹ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੁੰਦੀ ਹੈ, ਸਾਡੇ ਕੋਲ ਆਓ, ਅਸੀਂ ਉਹਨਾਂ ਨੂੰ ਰਾਜਨ ਹਸਪਤਾਲ ਪੂਰਾ ਪਰਚੀ ਵਗੈਰਾ ਜੋ ਵੀ ਬਣਾ ਕੇ ਦੇਵਾਂਗੇ ਤੇ ਉੱਥੋਂ ਪੂਰਾ ਟ੍ਰੀਟਮੈਂਟ ਹੋਊਗਾ। ਤੇ ਇਹ ਤੁਹਾਡੇ ਚੈਨਲ ਦੇ ਰਾਹੀਂ ਅਸੀਂ ਕਹਿਣਾ ਚਾਹੁੰਦੇ ਹਾਂ ਸਾਰਿਆਂ ਨੂੰ। ਵੈਸੇ ਵੀ ਅਸੀਂ ਅਨਾਉਂਸਮੈਂਟ ਕਰ ਦਿੱਤੀ ਆ ਸਪੀਕਰਾਂ ਰਾਹੀਂ ਵੀ। ਤੇ ਬਾਕੀ ਅਸੀਂ ਬਹੁਤ ਭਾਜੀ ਰਛਪਾਲ ਭਾਜੀ ਹੁਣਾਂ ਦਾ ਬਹੁਤ ਸਵੇਰ ਤੋਂ, ਕੱਲ੍ਹ ਵੀ ਰਾਤ ਨੂੰ ਵੀ ਪੂਰਾ ਅਰੇਂਜਮੈਂਟ ਕਰਵਾ ਕੇ ਗਏ ਸਾਡੇ ਨਾਲ। ਤੇ ਦੇਖੋ ਇਹਨਾਂ 'ਚ ਕੋਈ ਉਹ ਇਹ ਨਹੀਂ ਹੈ ਵੀ ਸਾਰਿਆਂ ਨਾਲ ਪਿਆਰ ਨਾਲ ਗੱਲਬਾਤ ਕਰਦੇ ਆ। ਤੇ ਅਸੀਂ ਸਾਰੇ NRI ਵੀਰ, ਜਿੱਦਾਂ ਅਮਰਜੀਤ ਬਾਰੀਆ, ਜੋਗਾ ਸਿੰਘ ਜੀ ਤੇ ਇਹ ਸਾਰੇ ਬਿੰਦਰ ਭਾਜੀ ਹੁਣੀ, ਤੇ ਇਹਨਾਂ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਪ੍ਰਮਾਤਮਾ ਇਹਨਾਂ ਨੂੰ ਲੰਬੀਆਂ ਉਮਰਾਂ ਬਖਸ਼ੇ ਤੇ ਇਹਨਾਂ ਦੇ ਕਮਾਈ ਦੇ ਵਿੱਚ ਬਰਕਤ ਪਾਵੇ ਤਾਂ ਕਿ ਸਾਰੇ ਜੋ ਹੈ ਇਹ ਇਦਾਂ ਦੇ ਕੰਮ ਕਰਦੇ ਰਹਿਣ। ਅਸੀਂ ਬਹੁਤ ਬਹੁਤ ਦਿਲੋਂ ਬਹੁਤ ਹੀ ਧੰਨਵਾਦੀ ਹਾਂ।
ਅੱਜ ਲਖਨਪਾਲ ਵਿਖੇ ਅੱਖਾਂ ਦਾ ਕੈਂਪ, ਸੱਤਵਾਂ ਅੱਖਾਂ ਦਾ ਕੈਂਪ ਲਗਾਇਆ ਗਿਆ, ਜਿਹੜਾ ਕਿ ਚਾਰ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਲਗਾਇਆ ਜਾਂਦਾ। ਅੱਜ ਮੈਨੂੰ ਵੀ ਤੇ ਸਾਰੇ ਹੀ ਨਗਰ ਨੂੰ ਬਹੁਤ ਵੱਡੀ ਖੁਸ਼ੀ ਹੋਈ ਆ ਕਿ ਅੱਜ ਦੋਨੇ ਹੀ ਧਾਰਮਿਕ, ਕਿਸੇ ਵੀ ਧਾਰਮਿਕ ਗੱਲ ਤੋਂ ਉੱਚੇ ਉੱਠ ਕੇ ਆ ਚਾਰ ਸਾਹਿਬਜ਼ਾਦਿਆਂ ਦੀ ਯਾਦ 'ਚ ਜਿਹੜਾ ਕੈਂਪ ਲਗਾਇਆ ਜਾਂਦਾ ਸੀ, ਇਹ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਲਗਾਇਆ ਗਿਆ। ਇਹ ਬਹੁਤ ਵੱਡੀ ਸਾਨੂੰ ਪਿੰਡ ਨੂੰ ਤੇ ਸਾਰੇ ਇਲਾਕੇ ਨੂੰ ਬਹੁਤ ਖੁਸ਼ੀ ਹੋਈ। ਕਿਸੇ ਵੀ ਧਰਮ ਜਾਤ ਪਾਤ ਤੋਂ ਬਹੁਤ ਉੱਚਾ ਉੱਠ ਕੇ ਇਹ ਕਦਮ ਚੁੱਕਿਆ ਗਿਆ। ਸੋ ਇਹਦੇ ਵਿੱਚ ਸਾਡੇ NRI ਵੀਰ ਪਰਮਿੰਦਰ ਭਾਜੀ, ਸੋਢੀ ਭਾਜੀ, ਹੋਰ ਵੀ ਸਾਰੇ ਵੀਰ, ਰਵਿੰਦਰ ਭਾਜੀ, ਜਿੰਨੇ ਵੀ ਸਾਰੇ ਵੀਰ ਸਹਿਯੋਗ ਕਰਦੇ ਆ, ਉਹਨਾਂ ਦਾ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ, ਤਾਂ ਜੋ ਇਦਾਂ ਦੇ ਉਪਰਾਲੇ ਕਰਦੇ ਰਹਿੰਦੇ ਆ। ਬਾਕੀ ਸਾਡੇ ਰਛਪਾਲ ਭਾਜੀ ਤਾਂ ਬਾਹਰ ਵੀ ਹੋਣ ਦੇ ਬਾਵਜੂਦ ਵੀ ਇੱਥੇ ਆ ਕੇ ਵੀ ਬਹੁਤ ਸੇਵਾ ਨਿਭਾਉਂਦੇ ਆ। ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ। ਸੋ ਅਸੀਂ ਸਾਰੇ ਇਲਾਕੇ ਵੱਲੋਂ, ਸਾਰੇ ਪਿੰਡ ਵੱਲੋਂ ਉਹਨਾਂ ਦਾ, NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। Thank you very much.
ਮੈਂ ਡਾਕਟਰ NK Sharma. ਇਸ ਟਾਈਮ ਮੇਰੀ ਪੋਸਟਿੰਗ ਹੈਗੀ ਹੈ ਗੁਰਦਾਸਪੁਰ, ਪਰ ਮੈਂ ਰਹਿਣ ਵਾਲਾ ਇੱਥੇ ਦਾ ਹੀ ਹਾਂ, ਜੱਦੀ ਪਿੰਡ ਮੇਰਾ ਇੱਥੇ ਹੀ ਆ। ਹੁਣ ਮੈਂ ਕੁਝ ਟਾਈਮ ਤੋਂ ਦੇਖ ਰਿਹਾ ਕਿ ਸੀਗਾ ਸਾਡੇ ਪਿੰਡ ਦੇ ਹਾਲਾਤ ਕਾਫੀ ਵਿਗੜ ਗਏ ਸੀਗੇ, ਪਰ ਆ ਜਿਹੜੀ ਨਵੀਂ ਪੰਚਾਇਤ ਬਣੀ ਹੈ ਨਾ, ਇਹਨੇ ਸਾਡੇ ਪਿੰਡ 'ਚ ਹੁਣ ਜਾਨ ਪਾ ਦਿੱਤੀ ਹੈ। ਹੁਣ ਵਧੀਆ ਵਧੀਆ ਕੰਮ ਹੋਣ ਲੱਗੇ ਆ। ਹੁਣ ਦੇਖ ਲਓ, ਇੰਨਾ ਵੱਡਾ ਕੈਂਪ ਆ, ਜਿਨ੍ਹਾਂ ਦਾ ਕੰਟਰੀਬਿਊਸ਼ਨ ਰਛਪਾਲ ਜੀ ਕਰ ਰਹੇ ਆ, ਪਰਮਜੀਤ ਪੰਮੀ ਕਰ ਰਹੇ ਆ, ਤਾਂ ਇਹਦਾ ਫਾਇਦਾ ਦੂਰ ਦੂਰ ਤੱਕ ਸਾਡੇ ਪਿੰਡ ਦੇ ਲੋਕਾਂ ਨੂੰ ਹੀ ਨਹੀਂ, ਦੂਰ ਦੂਰ ਦੇ ਪਿੰਡਾਂ ਦੇ ਲੋਕਾਂ ਨੂੰ ਹੋ ਰਿਹਾ ਹੈ। ਅੱਜ ਮੈਂ ਦੇਖਿਆ ਸੀ ਜਦੋਂ OPD ਬਾਹਰ ਖੜਾ ਸੀਗਾ ਤਾਂ ਪੇਸ਼ੈਂਟ ਫਗਵਾੜੇ ਤੋਂ, ਨਕੋਦਰ ਤੋਂ, ਨੂਰਪੁਰ ਤੋਂ, ਕਿੰਨੀ ਕਿੰਨੀ ਦੂਰੋਂ ਆਏ ਹੋਏ ਸੀਗੇ। ਤਾਂ ਇਹ ਸਾਡੇ ਲਈ ਬਹੁਤ ਮਾਣ ਦੀ ਗੱਲ ਆ। ਤਾਂ ਇਹ ਜਿਹੜੀ ਸੇਵਾ ਕਰ ਰਹੇ ਆ, ਸਾਡੇ ਪਿੰਡ ਨੂੰ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈਗੀ ਆ, ਉਹਦੇ ਲਈ ਬਹੁਤ ਵੱਡਾ ਆਸ਼ੀਸ਼ ਦਾ ਕੰਮ ਕਰੂਗੀ। ਤਾਂ ਮੈਂ ਇਹ ਬੇਨਤੀ ਕਰਦਾ ਹਾਂ ਆਪਣੇ ਪਿੰਡ ਵਾਸੀਆਂ ਨੂੰ, ਤਾਂ ਹੋਰ ਵੀ ਜਿਹੜੇ ਸਾਡੇ ਹੈਗੇ ਆ, ਇਸ ਸਰਕਲ 'ਚ ਜਿਹੜੇ ਲੋਕ ਜੁੜੇ ਹੋ ਆ, ਉਹਨਾਂ ਨੂੰ ਬੇਨਤੀ ਕਰੂੰਗਾ ਇਸ ਤਰ੍ਹਾਂ ਦੇ ਕੰਮ ਹੋਰ ਅੱਗੇ ਕਰਦੇ ਰਹਿਣ ਤਾਂ ਬਹੁਤ ਹੀ ਵਧੀਆ ਰਹੂਗਾ।
मैं सबसे पहले माता शीतला का बड़ा आभारी हूँ। ਮਾਤਾ ਰਾਣੀ ਜੀ का ਆਸ਼ੀਰਵਾਦ ਹੈ ਇਸ ਨਗਰ ਤੇ, ਜਿਨ੍ਹਾਂ ਦੇ ਨਗਰ ਦੇ ਵਿੱਚ ਇਦਾਂ ਦੇ ਕਾਰਜਕ੍ਰਮ ਹੁੰਦੇ ਰਹਿੰਦੇ ਆ ਤੇ ਬਹੁਤ ਹੀ ਵੱਡਾ ਯੋਗਦਾਨ ਜੋ NRI ਵੀਰਾਂ ਦਾ, ਜੋ ਧੰਨੇ ਪਿੰਡ ਲੱਖਨਪਾਲ ਦੇ NRI ਵੀਰ ਹੈ, ਜਿਨ੍ਹਾਂ ਨੇ ਮਿਲ ਕੇ ਏਡੇ ਵੱਡੇ ਉਪਰਾਲੇ ਕਰਦੇ ਰਹੇ ਹੈ। ਸੱਤਵਾਂ ਇਹ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ ਜੋ ਚੱਲ ਰਿਹਾ। ਦੂਰੋਂ ਦੂਰੋਂ ਆ ਕਰਕੇ ਜੋ ਲੋੜਵੰਦ ਲੋਕ ਹੈ, ਉਹ ਆਪਣੇ ਇਲਾਜ ਕਰਵਾ ਰਹੇ ਹੈ। 100 ਤੋਂ ਨੇੜੇ, ਲਗਭਗ 100 ਦੇ ਕਰੀਬ ਆਪਰੇਸ਼ਨ ਹੋ ਰਹੇ ਹੈ, ਹੋ ਜਾਣਗੇ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਆਈ ਹੋਈ ਸੰਗਤ ਦਾ ਵੀ ਤੇ ਇਨ NRI ਵੀਰਾਂ ਦਾ ਵੀ, ਜੋ ਸਾਡੀ ਸ਼ੀਤਲਾ ਮੰਦਿਰ ਦੀ ਕਮੇਟੀ ਹੈ ਉਹਦਾ ਵੀ, ਕਿਉਂਕਿ ਇਹਨਾਂ ਨੇ ਉਪਰਾਲਾ ਕਰਕੇ ਸਾਰੇ ਇੰਦਰਜੀਤ ਪਾਲ ਕਾਲਾ ਭਾਜੀ, ਆਪਣੇ ਜਤਿੰਦਰ ਕੁਮਾਰ ਫੌਜੀ ਭਾਜੀ, ਪਾਲਾ ਪੰਚ ਜੀ, ਇਹ ਸਾਰੇ ਰਲ ਮਿਲ ਕੇ ਜੋ ਇੰਨਾ ਪ੍ਰੋਗਰਾਮ ਕਰ ਰਹੇ ਹੈ, ਦੇਖ ਰੇਖ ਕਰ ਰਹੇ ਹੈ, ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਔਰ ਮੰਦਿਰ ਦੇ ਵਿੱਚ ਹਰ ਕਾਰਜ ਦੇਖਣ ਲਈ ਬਹੁਤ ਬਹੁਤ ਉਤਸੁਕ ਹੋ ਕਰਕੇ ਅੱਗੇ ਆ ਕਰਕੇ ਸਾਰਾ ਕੰਮ ਕਰ ਰਹੇ ਹੈ। ਮੈਂ ਧੰਨਵਾਦ ਕਰਦਾ NRI ਵੀਰਾਂ ਦਾ, ਜੋ ਆਈ ਕੇਅਰ ਦੀ ਜੇ ਟੀਮ ਆਈ ਹੋਈ ਹੈ, ਰਾਜਨ, ਜੋ ਅੱਖਾਂ ਦੇ ਬੜੇ ਮਾਹਿਰ ਡਾਕਟਰ ਹੈ, ਤਜਰਬੇਕਾਰ ਟੀਮ ਹੈ, ਉਹਨਾਂ ਦਾ ਵੀ ਧੰਨਵਾਦ ਅਸੀਂ ਕਰਦੇ ਹਾਂ। ਤੋ ਬਹੁਤ ਬਹੁਤ ਧੰਨਵਾਦ ਆਈ ਹੋਈ ਸਾਰੀ ਸੰਗਤ ਦਾ ਔਰ ਇਸ ਟੀਮ ਦਾ ਔਰ NRI ਵੀਰਾਂ ਦਾ। ਪਰਮਿੰਦਰ ਭਾਜੀ, ਲਖਨਪਾਲ ਪਰਮਿੰਦਰ ਭਾਜੀ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜੋ ਮੰਦਿਰ ਦੀ ਵੀ ਦੇਖ ਰੇਖ ਕਰ ਰਹੇ ਹੈ। ਤੋ ਮੰਦਿਰ ਦਾ ਵੀ ਇੰਨਾ ਸਾਰਾ ਕੁਝ ਉਹਨਾਂ ਦੇ ਅੰਦਰ ਹੀ ਸਾਰਾ ਕੁਝ ਹੋ ਰਿਹਾ ਹੈ। ਬਹੁਤ ਬਹੁਤ ਧੰਨਵਾਦ ਮੈਂ NRI ਵੀਰਾਂ ਦਾ। ਤੋ ਸ਼ਿਵ ਕੁਮਾਰ ਲਾਡੀ ਭਾਈ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਉਹ ਵੀ ਮੰਦਿਰ ਲਈ ਬਹੁਤ ਜ਼ਿਆਦਾ ਕਾਰਜ ਕਰ ਰਹੇ ਹੈ। ਇਹ ਸਾਰਾ ਇੰਨਾ ਪ੍ਰੋਗਰਾਮ ਰੰਗ ਦਾ ਜਾਂ ਹੋਰ ਕੋਈ ਖਰਚ ਪਾਣੀ ਹੈ, ਸਾਰਾ ਉਹ ਕਰ ਰਹੇ ਹੈ, ਮੰਦਿਰ ਦੀ ਦੇਖ ਰੇਖ ਕਰ ਰਹੇ ਹੈ। ਬਾਕੀ ਮੇਰੀ ਸ਼ੀਤਲਾ ਮੰਦਿਰ ਦੀ ਕਮੇਟੀ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। Thank you, ਮਿਹਰਬਾਨੀ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਸੱਤਵਾਂ ਅੱਖਾਂ ਦਾ ਕੈਂਪ, ਜੋ ਕਿ ਸਮੂਹ ਸਾਧ ਸੰਗਤ ਧਨੀ ਪਿੰਡ ਅਤੇ ਲਖਨਪਾਲ ਵੱਲੋਂ ਲਗਾਇਆ ਜਾਂਦਾ ਹੈ। ਇਸ ਵਾਰ ਵੀ ਸੀਤਾ ਮਾਤਾ ਜੋ ਮੰਦਿਰ ਹੈ, ਉੱਥੇ ਲਗਾਇਆ ਜਾ ਰਿਹਾ ਹੈ। ਔਰ ਇਸ ਕੈਂਪ ਦੇ ਵਿੱਚ ਜਿੱਦਾਂ ਹਰ ਸਾਲ ਦੀ ਤਰ੍ਹਾਂ ਹਜ਼ਾਰਾਂ ਲੋਕਾਂ ਨੇ ਫਾਇਦਾ ਉਠਾਇਆ ਹੈ, ਸੈਂਕੜੇ ਲੋਕਾਂ ਦੇ ਆਪਰੇਸ਼ਨ ਹੋਏ ਹਨ, ਇਸ ਸਾਲ ਵੀ ਇਹ ਕੈਂਪ ਜੋ ਹੈ, ਜੋ ਨਿਰਵਿਘਨ ਚੱਲ ਰਿਹਾ ਹੈ। ਔਰ ਇਹਦੇ ਜੋ ਆਪਰੇਸ਼ਨ ਹਨ, ਉਹ ਸਾਡੇ ਹਸਪੀਟਲ ਡਾਕਟਰ ਰਾਜਨ ਆਈ ਕੇਅਰ ਹਸਪੀਟਲ ਫਗਵਾੜਾ ਵਿੱਚ ਕੀਤੇ ਜਾਣਗੇ। ਔਰ ਜੋ ਪੱਟੀਆਂ ਹਨ, ਉਹ ਵੀ ਖੋਲ੍ਹੀਆਂ ਜਾਣਗੀਆਂ। ਉਸ ਤੋਂ ਬਾਅਦ, ਆਪਰੇਸ਼ਨ ਤੋਂ ਬਾਅਦ ਉਹਨਾਂ ਨੂੰ ਜ਼ਰੂਰੀ ਹਦਾਇਤਾਂ ਦਿੱਤੀਆਂ ਜਾਣਗੀਆਂ। ਔਰ ਉਸ ਤੋਂ ਬਾਅਦ ਜੋ ਨੇੜੇ ਦੀ ਐਨਕ ਹੈ, ਉਹ ਅਸੀਂ ਅੱਜ ਇੱਥੇ ਹੀ ਜਿਨ੍ਹਾਂ ਨੂੰ ਵੀ ਲੋੜ ਹੈ, ਉਹਨਾਂ ਨੂੰ ਦੇ ਰਹੇ ਹਾਂ। ਔਰ ਮਰੀਜ਼ਾਂ ਨੂੰ ਜੋ ਵੀ ਅੱਖਾਂ ਸੰਬੰਧੀ ਕੋਈ ਪ੍ਰੋਬਲਮ ਹੈ, ਉਸ ਦਾ ਸਮਾਧਾਨ ਅਸੀਂ ਕਰਨ ਦੀ ਜੋ ਹੈ ਕੋਸ਼ਿਸ਼ ਕਰਾਂਗੇ। ਔਰ ਜੋ ਸੀਰੀਅਸ ਹਨ, ਉਹਨਾਂ ਨੂੰ ਅਸੀਂ ਆਪਣੇ ਹਸਪੀਟਲ ਡਾਕਟਰ ਰਾਜਨ ਆਈ ਕੇਅਰ ਹਸਪੀਟਲ ਬੁਲਾ ਕੇ, ਔਰ ਮੈਂ ਧੰਨਵਾਦ ਕਰਦਾ ਹਾਂ ਔਰ ਆਸ਼ਾ ਕਰਦਾ ਹਾਂ ਕਿ ਸਾਰੇ ਜੋ ਸਾਡੇ NRI ਸਹਿਯੋਗੀ ਹਨ, ਰਛਪਾਲ ਸਿੰਘ ਜੀ ਕੂਨਰ ਸਾਡੇ ਔਰ ਸਾਰੇ ਜੋ ਗੋਲਡੀ ਜੀ, ਇਹ ਸਾਡਾ ਜੋ ਸਹਿਯੋਗ ਕਰ ਰਹੇ ਹਨ। ਔਰ ਇਹ ਹਰ ਸਾਲ ਦੀ ਤਰ੍ਹਾਂ ਇਹ ਕੈਂਪ ਦੇ ਵਿੱਚ ਜੋ ਅਸੀਂ ਇਹਨਾਂ ਦੇ ਸਹਿਯੋਗ ਦੇ ਨਾਲ ਕੈਂਪ ਲਗਾਉਂਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਇਹ ਜੋ ਲੋਕ ਭਲਾਈ ਦੇ ਕੰਮ ਹਨ, ਇਸ ਤਰ੍ਹਾਂ ਹੀ ਚੱਲਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।